ਸਤਿ ਸ਼੍ਰੀ ਅਕਾਲ ਜੀ, Punjabanpb31boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਭੈਣਾਂ ਦੀ ਡਿਮਾਂਡ ਤੇ ਨਿਊ ਆਰਟੀਕਲ ਲੈ ਕੇ ਆਏ ਜੀ। ਇਹ ਆਰਟੀਕਲ ਆਪਣੇ ਕਾਟਨ, ਪਿਓਰ ਕਾਟਨ ਦੇ ਸਟੱਫ ਤੇ ਰੈਡੀ ਹੋਏ ਨੇ ਜੀ। ਸਿੰਧੀ ਵਰਕ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਜੀ, ਬਹੁਤ ਸੋਹਣਾ ਸਿੰਧੀ ਵਰਕ ਦਾ ਜਿਹੜਾ ਇਹ ਕੰਮ ਹੋਇਆ ਜੀ। ਹਾਂਜੀ, ਵਰਕ ਦੀ ਫਿਨਿਸ਼ਿੰਗ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਨੀਟ ਐਂਡ ਕਲੀਨ ਹੈ ਜੀ। ਹਾਂਜੀ, ਜਿਹੜੀਆਂ ਭੈਣਾਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ ਨੇ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰਨ, ਤਾਂ ਜੋ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹਾਂਜੀ, ਵੀਡੀਓ ਸਟਾਰਟ ਕਰਦੇ ਹਾਂ ਜੀ। ਹਾਂਜੀ, ਫਸਟ ਕਲਰ ਮਿਲੇਗਾ ਲਾਈਟ ਗ੍ਰੇ ਕਲਰ ਜੀ। ਲਾਈਟ ਗ੍ਰੇ ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਹਾਂਜੀ, ਸੈਂਟਰ ਦੇ ਵਿੱਚ ਦੋ ਪੈਨਲ ਬਣੇ ਹੋਏ ਨੇ, ਬੁੱਟੀ ਜਾ ਰਹੀ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਰੈਡੀ ਹੋਈ ਹੈ ਜੀ। ਬੁਟੀਕ ਸਟਾਈਲ ਦੇ ਵਿੱਚ ਇਹ ਸੂਟ ਰਹਿਣਗੇ ਜੀ। ਪਿਓਰ ਦੇਖੋ ਕਾਟਨ ਦੇ ਸੂਟ ਉੱਤੇ ਸਿੰਧੀ ਦਾ ਵਰਕ ਹੋਇਆ ਜੀ। ਹਾਂਜੀ, ਐਦਾਂ ਜਿਹੜੀ ਇਹ ਸੂਟ ਦੀ ਡਿਜ਼ਾਈਨਿੰਗ ਰਹੇਗੀ ਜੀ। ਨੈਕ ਲਾਈਨ ਬਣੀ ਹੋਈ ਹੈ ਜੀ, ਸੈਂਟਰ ਦੇ ਵਿੱਚ ਪੈਨਲ ਜਾ ਰਹੇ ਨੇ ਜੀ। ਨੈਕ ਲਾਈਨ ਦੀ ਬਹੁਤ ਸੋਹਣੀ ਬਣੀ ਹੈ ਜੀ, ਚੈੱਕ ਕਰੋ ਜੀ। ਹਾਂਜੀ, ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਰੈਡੀ ਹੋਇਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ DM ਕਰਕੇ ਆਪਣਾ ਆਰਡਰ ਹੈ ਜਿਹੜਾ ਕਨਫਰਮ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਜੀ, 94630-38502। ਹਾਂਜੀ, ਇਹ ਵਾਲਾ ਜਿਹੜਾ ਡਿਜ਼ਾਈਨ ਹੈ ਬਾਜੂ ਦਾ ਬਣਿਆ ਹੋਇਆ ਜੀ। ਬਹੁਤ ਸੋਹਣੀ ਜਿਹੜੀ ਡਿਜ਼ਾਈਨ ਦੇ ਵਿੱਚ ਸੂਟ ਰੈਡੀ ਹੋਇਆ ਜੀ। ਹਾਂਜੀ, ਨੈਕਸਟ ਕਲਰ ਮਿਲੇਗਾ ਆਪਾਂ ਨੂੰ ਜੀ ਬਰਾਊਨ ਸ਼ੇਡ ਦੇ ਵਿੱਚ। ਸੇਮ ਡਿਜ਼ਾਈਨਿੰਗ ਰਹੇਗੀ ਜੀ, ਸੈਂਟਰ ਦੇ ਵਿੱਚ ਪੈਨਲ ਬਣੇ ਹੋਏ ਨੇ। ਹਾਂਜੀ, ਸੂਟ ਦੀ ਲੁੱਕ ਇੱਦਾਂ ਰਹੇਗੀ ਜੀ। ਬਹੁਤ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੁੰਦਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ DM ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਨੀਟ ਐਂਡ ਕਲੀਨ ਹੈ। ਬਹੁਤ ਬਹੁਤ ਸੋਹਣਾ ਵਰਕ ਹੋਇਆ ਜੀ। ਹਾਂਜੀ, ਪੈਨਲ ਜਾ ਰਹੇ ਨੇ ਸੈਂਟਰ ਦੇ ਵਿੱਚ ਔਰ ਨੈਕ ਲਾਈਨ ਬਣੀ ਹੋਈ ਹੈ ਜੀ ਬਹੁਤ ਸੋਹਣੀ। ਜਿਹੜੀ ਇਹਦੇ ਨਾਲ ਆਪਾਂ ਲੇਸ ਵਗੈਰਾ ਲਗਾ ਕੇ ਇਹਨੂੰ ਹੋਰ ਬਹੁਤ ਸੋਹਣਾ ਜਿਹੜਾ ਹੈ ਸੂਟ ਬੁਟੀਕ ਸਟਾਈਲ ਦੇ ਵਿੱਚ ਆਪਾਂ ਸੂਟ ਰੈਡੀ ਕਰ ਸਕਦੇ ਹਾਂ ਜੀ। ਵਾਲੀ ਡਿਜ਼ਾਈਨਿੰਗ ਇਹਦੀ ਬਾਜੂ ਤੇ ਆਏਗੀ ਜੀ। ਬਹੁਤ ਸੋਹਣਾ ਜਿਹੜਾ ਬਾਜੂ ਦਾ ਵਰਕ ਹੋਇਆ ਜੀ। ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਵਾ ਕੇ ਆਪਾਂ ਇਹਨੂੰ ਹੋਰ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ। ਬਹੁਤ ਘੱਟ ਰੇਟ ਦੇ ਵਿੱਚ ਤੁਹਾਡੇ ਲਈ ਇਹ ਸੂਟ ਲੈ ਕੇ ਆਏ ਹਾਂ ਜੀ। 999 ਰੁਪਏ, ਸ਼ਿਪਿੰਗ ਫ੍ਰੀ ਰਹੇਗੀ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ। ਹਾਂਜੀ, ਨੈਕਸਟ ਕਲਰ ਮਿਲੇਗਾ ਜੀ ਪੀਚ ਕਲਰ। ਬਹੁਤ ਪਿਆਰਾ ਜਿਹਾ ਪੀਚ ਕਲਰ ਹੈ ਜੀ। ਕਈ ਵਾਰ ਕੈਮਰੇ ਦੇ ਵਿੱਚ ਕਲਰ ਦਾ ਥੋੜਾ ਮੋਟਾ ਜਿਹੜਾ ਫਰਕ ਆ ਜਾਂਦਾ ਜੀ। ਹਾਂਜੀ, ਸੇਮ ਡਿਜ਼ਾਈਨਿੰਗ ਦੇ ਵਿੱਚ ਇਹ ਸੂਟ ਰੈਡੀ ਹੋਇਆ ਜੀ। ਸੈਂਟਰ ਦੇ ਵਿੱਚ ਪੈਨਲ ਬਣੇ ਹੋਏ ਨੇ, ਸੇਮ ਨੈਕ ਲਾਈਨ ਬਣੀ ਹੋਈ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਰੈਡੀ ਹੋਈ ਹੈ ਜੀ। ਹਾਂਜੀ, ਸਿੰਧੀ ਬੁੱਟੀ ਦੀ ਕਢਾਈ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੋਇਆ ਜੀ। ਇਹ ਵਾਲਾ ਡਿਜ਼ਾਈਨ ਇਹਦੇ ਬਾਜੂ ਤੇ ਆਏਗਾ ਜੀ। ਕਲਰ ਕੰਟਰਾਸਟ ਬਹੁਤ ਸੋਹਣੇ ਬਣੇ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੈ ਜੀ। ਇਹਨੂੰ ਆਪਾਂ ਹੋਰ ਵੀ ਬਹੁਤ ਸੋਹਣਾ ਜਿਹੜਾ ਸੂਟ ਰੈਡੀ ਕਰ ਸਕਦੇ ਹਾਂ ਡਿਜ਼ਾਈਨ ਲਗਾ ਕੇ ਜੀ। ਹਾਂਜੀ, ਨੈਕਸਟ ਕਲਰ ਮਿਲੇਗਾ ਜੀ ਆਪਾਂ ਨੂੰ ਡਾਰਕ ਮਹਿੰਦੀ। ਮਹਿੰਦੀ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਕਲਰ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੀ ਜਿਹੜੀ ਇਹ ਵਰਕ ਦੀ ਫਿਨਿਸ਼ਿੰਗ ਹੈ ਜੀ।
ਸੈਂਟਰ ਦੇ ਵਿੱਚ ਪੈਨਲ ਬਣੇ ਹੋਏ ਨੇ। ਹਾਂਜੀ, ਸੂਟ ਬਹੁਤ ਸੋਹਣੀ ਜਿਹੜੀ ਸੂਟ ਰੈਡੀ ਹੋਇਆ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੈ। ਸੈਂਟਰ ਦੇ ਵਿੱਚ ਪੈਨਲ, ਨੈਕ ਲਾਈਨ ਬਣਿਆ ਹੋਇਆ ਜੀ। ਹਾਂਜੀ, ਆਪਾਂ ਇਹਨੂੰ ਹੋਰ ਵੀ ਬਹੁਤ ਸੋਹਣਾ ਜਿਹੜਾ ਹੈ ਸੂਟ ਰੈਡੀ ਕਰ ਸਕਦੇ ਹਾਂ ਜੀ। ਡਿਜ਼ਾਈਨਿੰਗ ਇਹਦੀ ਬਾਜੂ ਤੇ ਆਏਗੀ ਜੀ। ਬਾਜੂ ਤੇ ਆਪਾਂ ਲੇਸ ਨਾਲ ਫਿਨਿਸ਼ਿੰਗ ਦੇ ਕੇ ਬਹੁਤ ਸੋਹਣੀ ਜਿਹੜੀ ਇਹਨੂੰ ਡਿਜ਼ਾਈਨਿੰਗ ਦੇ ਸਕਦੇ ਹਾਂ ਜੀ। ਇਹਨਾਂ ਸੂਟਾਂ ਦੇ ਵਿੱਚੋਂ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆ, ਉਹ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ DM ਕਰਕੇ ਮੇਰੇ ਨੰਬਰ 94630 ਤੇ 38502 ਤੇ DM ਕਰਕੇ ਆਪਣਾ ਜਿਹੜਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਇੱਕ ਆਪਣੇ ਕੋਲੇ ਆਰੀ ਵਰਕ ਦੁਆਰਾ ਜਿਹੜਾ ਇਹ ਰੀਸਟਾਕ ਹੋਏ ਨੇ ਜੀ। ਆਪਾਂ ਪਹਿਲਾਂ ਵੀ ਇਹਨਾਂ ਦੇ ਨਾਲ ਇਸ ਡਿਜ਼ਾਈਨਿੰਗ ਦੇ ਵਿੱਚ ਸੂਟ ਰੈਡੀ ਕੀਤੇ ਹੋਏ ਨੇ ਜੀ ਤੇ ਇਹ ਦੁਬਾਰਾ ਰੀਸਟਾਕ ਹੋਏ ਨੇ ਜੀ। ਅਨੀਅਨ ਸ਼ੇਡ ਦੇ ਵਿੱਚ ਬਹੁਤ ਪਿਆਰਾ ਜਿਹਾ ਕਲਰ ਹੈ। ਆਰੀ ਵਰਕ ਦਾ ਜਿਹੜਾ ਇਹ ਡਿਜ਼ਾਈਨ ਰਹੇਗਾ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਡਿਜ਼ਾਈਨਿੰਗ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਬਹੁਤ ਸੋਹਣੀ ਜਿਹੜੀ ਇਹ ਡਿਜ਼ਾਈਨਿੰਗ ਹੋਈ ਹੈ ਜੀ। ਹਾਂਜੀ, ਫਰੰਟ ਲੁੱਕ ਤੇ ਇਦਾਂ ਦੀ ਜਿਹੜੀ ਡਾਟਸ ਬਣੇ ਹੋਏ ਨੇ ਸਾਰੀ ਸ਼ਰਟ ਦੇ ਮੂਹਰੇ। ਹਾਂਜੀ, ਬਹੁਤ ਸੋਹਣੀ ਲੁੱਕ ਦਿੰਦਾ ਜੀ। ਇਹ ਪਾਰਟੀ ਵੇਅਰ ਸੂਟ ਰਹਿਣਗੇ। ਇਹਦੇ ਨਾਲ ਆਪਾਂ ਬਹੁਤ ਸੋਹਣਾ ਜਿਹੜਾ ਦੁਪੱਟਾ ਰੈਡੀ ਕਰਵਾ ਕੇ ਲੇਸ ਨਾਲ ਫਿਨਿਸ਼ਿੰਗ ਦੇ ਕੇ ਆਪਾਂ ਬਹੁਤ ਸੋਹਣੀ ਡਿਜ਼ਾਈਨਿੰਗ ਦੇਖ ਸਕਦੇ ਹਾਂ ਜੀ ਸੂਟ ਨੂੰ। ਇਹਨਾਂ ਸੂਟਾਂ ਦਾ ਜਿਹੜਾ ਰੇਟ ਰਹੇਗਾ ਜੀ 1995 ਰੁਪਏ, ਸ਼ਿਪਿੰਗ ਫ੍ਰੀ ਰਹੇਗੀ ਜੀ। ਨਾਲ ਦੀ ਨਾਲ ਜਿਹੜਾ ਸਕਰੀਨਸ਼ਾਟ ਲੈ ਕੇ DM ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਇਸ ਸ਼ੇਡ ਦੇ ਵਿੱਚ, ਯਾਨੀ ਕਿ ਇਸ ਡਿਜ਼ਾਈਨਿੰਗ ਦੇ ਵਿੱਚ ਆਪਾਂ ਨੂੰ ਦੋ ਕਲਰ ਮਿਲਣਗੇ ਜੀ। ਫਸਟ ਹੈਗਾ ਅਨੀਅਨ ਸ਼ੇਡ, ਨੈਕਸਟ ਕਲਰ ਹੈ ਜੀ। ਨੈਕਸਟ ਕਲਰ ਆਪਾਂ ਨੂੰ ਇਹਦਾ ਡਾਰਕ ਗ੍ਰੀਨ ਮਿਲੇਗਾ। ਆਹ ਵਾਲਾ ਜਿਹੜਾ ਹੈ ਡਿਜ਼ਾਈਨ ਇਹਦੀ ਬਾਜੂ ਤੇ ਆਏਗਾ ਜੀ। ਆਰੀ ਦਾ ਬਹੁਤ ਸੋਹਣਾ ਜਿਹੜਾ ਇਹ ਵਰਕ ਹੋਇਆ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੋਈ ਹੈ ਸੂਟ ਤੇ ਜੀ। ਪਾਰਟੀ ਵੇਅਰ ਸੂਟ ਰਹਿਣਗੇ ਜੀ। ਸੇਲ ਧਮਾਕੇ ਦੇ ਵਿੱਚ ਇਹ ਤੁਹਾਡੇ ਲਈ ਆਫਰ ਲੈ ਕੇ ਆਏ ਹਾਂ ਜੀ। 1995, ਸ਼ਿਪਿੰਗ ਫ੍ਰੀ ਰਹੇਗੀ ਜੀ। ਜੀ ਡਾਰਕ ਗ੍ਰੀਨ ਹੈ ਜੀ, ਬਹੁਤ ਪਿਆਰਾ ਜਿਹਾ। ਇਸ ਵੀਡੀਓ ਕੈਮਰੇ ਦੇ ਵਿੱਚ ਜਿਹੜਾ ਕਲਰ ਦਾ ਫਰਕ ਆ ਰਿਹਾ, ਲਾਈਟ ਆ ਰਿਹਾ ਜੀ। ਇਹ ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਸਿਮਰ ਦੇ ਸਟੱਫ ਉੱਤੇ ਇਹ ਸੂਟ ਰੈਡੀ ਹੋਇਆ ਜੀ ਆਰੀ ਵਰਕ ਨਾਲ। ਫਰੰਟ ਘੇਰੇ ਦੀ ਡਿਜ਼ਾਈਨਿੰਗ ਇੱਦਾਂ ਰਹੇਗੀ ਜੀ। ਬਹੁਤ ਸੋਹਣਾ ਜਿਹੜਾ ਇਹ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਨੀਟ ਐਂਡ ਕਲੀਨ ਹੈ ਜੀ। ਹਾਂਜੀ, ਫਰੰਟ ਸ਼ਰਟ ਦੇ ਮਤਲਬ ਕਿ ਇੱਦਾਂ ਇਹ ਡਾਟਸ ਦੀ ਲੱਗੇ ਹੋਏ ਨੇ ਸਾਰੀ ਸ਼ਰਟ ਤੇ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੈ ਜੀ। ਦੀ ਸ਼ਰਟ ਤੇ ਵਰਕ ਆਏਗਾ ਜੀ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ DM ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਜੀ। ਮੇਰੀ ਬੁਟੀਕ ਤੇ ਸੇਲ ਆਫਰ ਚੱਲ ਰਿਹਾ, ਤੁਸੀਂ ਸੇਲ ਆਫਰ ਦਾ ਲਾਹਾ ਘਰ ਬੈਠੇ ਵੀ ਲੈ ਸਕਦੇ ਹੋ ਤੇ ਆਨਲਾਈਨ ਮਤਲਬ ਕਿ ਤੁਸੀਂ ਮੇਰੀ ਬੁਟੀਕ ਤੇ ਵਿਜ਼ਿਟ ਕਰਕੇ ਵੀ ਇਹਨਾਂ ਸੂਟਾਂ ਨੂੰ ਬਾਏ ਕਰ ਸਕਦੇ ਹੋ ਜੀ। ਹਾਂਜੀ, ਸੇਲ ਆਫਰ ਬਹੁਤ ਵੱਡਾ ਜਿਹੜੀ ਸੇਲ ਲਾਈ ਹੋਈ ਹੈ ਆਪਣੀ ਬੁਟੀਕ ਤੇ ਜੀ। ਤੁਸੀਂ ਮੈਨੂੰ DM ਕਰਕੇ ਮਤਲਬ ਕਿ ਸੇਲ ਦੀਆਂ ਜਿਹੜੀਆਂ ਸੂਟਾਂ ਦੀਆਂ ਪਿਕਸ ਵੀ ਮੰਗਾ ਸਕਦੇ ਹੋ ਔਰ ਕਾਲ ਵੀ ਕਰ ਸਕਦੇ ਹੋ ਜੀ। ਐਂਡ ਤੱਕ ਵੀਡੀਓ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।